ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ 76ਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਸਹਿਤ ਸੁਣਨਾ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸੰਗਤ ਜੀ, ਜਿਵੇਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਹੀਦੀ ਪਰਿਵਾਰ ਦੇ ਦਿਨ ਚੱਲ ਰਹੇ ਹਨ। ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ ਪੇਸ਼ ਕਰਦੇ ਹਾਂ, ਪਿਆਰ ਸਹਿਤ ਸੁਣਨਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਚੱਲੇ ਮੌਤ ਵਿਆਹੁਣ ਨੂੰ, ਤੂੰ ਸ਼ਗਨ ਮਨਾ ਦੇ। ਸਿਰ ਤੇ ਕਫਨ ਬੰਨ੍ਹ ਲਏ, ਹੁਣ ਕਲਗੀਆਂ ਲਾ ਦੇ। ਬੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਮੈਂ ਤਾਂ 9 ਸਾਲ ਦਾ, ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ ਇਸ ਤੋਂ, ਇਹਨੇ ਪਹਿਲੋਂ ਜਾਣਾ। ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜ਼ੋਂ? ਤੂੰ ਵੀ ਛੇਤੀ ਛੇਤੀ ਆ ਜਾਣਾ, ਨਾ ਦੇਰ ਲਗਾਉਣਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਅਸੀਂ ਮੁੜ ਨਹੀਂ ਆਉਣਾ।
ਜਿਸ ਮਹਾਂਪੁਰਖ ਨੂੰ ਨਿਰੰਕਾਰ ਨੇ ਕੀਰਤਨ ਰੂਪੀ ਨਿਰਮੋਲਕ ਹੀਰਾ ਬਖਸ਼ਿਆ ਹੋਵੇ ਤੇ ਉਸ ਨੂੰ ਛੱਡ ਕੇ ਉਹ ਕੋਈ ਹੋਰ ਭਟਕਣਾ ਵਿੱਚ ਪਵੇ ਤਾਂ ਉਹ ਕੀ ਖੱਟ ਲਏਗਾ, ਕਿਉਂਕਿ ਨਿਰਮੋਲਕ ਹੀਰੇ ਤੋਂ ਉੱਪਰ ਦੁਨੀਆ ਵਿੱਚ ਕੋਈ ਚੀਜ਼ ਕੀਮਤੀ ਨਹੀਂ ਹੈ। ਜਪ ਕਰਨੇ, ਤਪ ਕਰਨੇ, ਕੋਈ ਹੋਰ ਅਡੰਬਰ ਕਰਨੇ, ਇਹ ਸਭ ਕੁਝ ਥੱਲੇ ਹੈ। ਦਾਸ ਦੇ ਪਿਤਾ ਭਾਈ ਗੁਰਮੁਖ ਸਿੰਘ ਜੀ ਨੇ ਇੱਕ ਦਿਨ ਦੱਸਿਆ ਕਿ ਜਦੋਂ ਮੈਂ ਬਾਬਾ ਜੀ ਦੇ ਚਰਨਾਂ ਵਿੱਚ ਕੀਰਤਨ ਦੀ ਡਿਊਟੀ ਕਰਦਿਆਂ ਤਬਲਾ ਵਜਾਇਆ ਕਰਦਾ ਸੀ। ਡਿਊਟੀ ਬਹੁਤ ਸਖਤ ਸੀ। ਅੰਮ੍ਰਿਤ ਵੇਲੇ 2 ਵਜੇ ਉੱਠਣਾ, ਫਿਰ 3-4 ਘੰਟੇ ਕੀਰਤਨ ਵਿੱਚ ਡਿਊਟੀ, ਫਿਰ ਦਿਨੇ ਵੀ ਕੋਈ ਨਾ ਕੋਈ ਸੇਵਾ ਦੀ ਡਿਊਟੀ ਜਿੱਥੇ ਬਾਬਾ ਜੀ ਲਾ ਦੇਣ, ਸ਼ਾਮ ਨੂੰ ਫਿਰ ਕੀਰਤਨ ਦੀਆਂ ਡਿਊਟੀਆਂ ਕਰਨੀਆਂ। ਸਮਾਂ ਤਾਂ ਆਰਾਮ ਵਾਸਤੇ ਮਸਾਂ ਹੀ ਮਿਲਦਾ ਸੀ। ਇੱਕ ਦਿਨ ਮਨ ਵਿੱਚ ਖਿਆਲ ਆਇਆ ਕਿ ਬਾਬਾ ਜੀ ਨਾਮ ਜਪਣ ਦੀ ਬਹੁਤ ਤਕੀਦ ਕਰਦੇ ਹਨ ਤੇ ਅਸੀਂ ਕਦੇ ਨਾਮ ਜਪਿਆ ਨਹੀਂ, ਇਹ ਤਾਂ ਬਾਬਾ ਜੀ ਦਾ ਹੁਕਮ ਨਾ ਮੰਨਣ ਵਾਲੀ ਗੱਲ ਹੈ। ਇਸ ਵਿਚਾਰ ਨੂੰ ਮੁੱਖ ਰੱਖ ਕੇ ਮੂਲ ਮੰਤਰ ਦੀਆਂ ਨਾਨਕ ਹੋਸੀ ਭੀ ਸੱਚ ਤੱਕ ਹਰ ਰੋਜ਼ ਦੀਆਂ 26 ਮਾਲਾ ਆਰੰਭ ਕੀਤੀਆਂ। ਸਮਾਂ ਤਾਂ ਪਹਿਲਾਂ ਹੀ ਨਹੀਂ ਸੀ ਮਿਲਦਾ ਆਰਾਮ ਵਾਸਤੇ, ਹੁਣ ਤਾਂ ਬਿਲਕੁਲ ਹੀ ਆਰਾਮ ਨਾ ਰਿਹਾ, ਜਿਸ ਕਾਰਨ ਸਰੀਰ ਕਮਜ਼ੋਰ ਹੋਣ ਲੱਗ ਗਿਆ। ਇਹ ਖਬਰ ਬਾਬਾ ਜੀ ਦੇ ਪਾਸ ਅੰਦਰ ਪਹੁੰਚ ਗਈ। ਬਾਬਾ ਜੀ ਨੇ ਬੁਲਾਇਆ ਤੇ ਆਖਿਆ, ਗੁਰਮੁਖ ਕਿੰਨੀਆਂ ਮਾਲਾ ਫੇਰਦਾ ਹੈ ਰੋਜ਼ ਦੀਆਂ? ਜੀ 26 ਮਾਲਾ ਫੇਰਦਾ ਹਾਂ। ਕਹਿਣ ਲੱਗੇ, ਭਾਈ ਜੀ ਤੁਹਾਨੂੰ ਹੁਕਮ ਹੈ, ਤੁਸੀਂ ਕੀਰਤਨ ਸੁਣਾਓ ਤੇ ਤੁਸੀਂ ਵੀ ਜੇ ਮਾਲਾ ਫੜ ਕੇ ਬੈਠ ਜਾਓਗੇ ਤਾਂ ਸੇਵਾ ਕੌਣ ਕਰੇਗਾ? ਨਾਲੇ ਤੁਹਾਡੀਆਂ ਇਹ ਮਾਲਾ ਫੇਰੀਆਂ ਕੀ ਕਰਨਗੀਆਂ? ਅਸੀਂ ਤੁਹਾਡੇ ਵਾਸਤੇ ਇੱਕ ਮਣਕਾ ਫੇਰ ਦਿੱਤਾ ਤਾਂ ਤੁਹਾਡੇ ਬੇੜੇ ਪਾਰ ਹੋ ਜਾਣਗੇ। ਬਾਬਾ ਜੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਇਸ ਕੀਰਤਨ ਨਾਲੋਂ ਕੁਝ ਵੀ ਉੱਪਰ ਨਹੀਂ, ਜੋ ਕੀਰਤਨ ਨਿਸ਼ਕਾਮ ਹੋ ਕੇ ਜੋ ਆਪਣੇ ਮੁਰਸ਼ਿਦ ਦੇ ਹੁਕਮ ਵਿੱਚ ਕਰਦੇ ਹੋ। ਸੋ ਬਾਬਾ ਜੀ ਜੋ ਕਿ ਠੀਕ ਆਖਦੇ ਸਨ ਕਿ ਸਾਡਾ ਇੱਕ ਮਣਕਾ ਫੇਰਿਆ ਤੁਹਾਡਾ ਬੇੜਾ ਪਾਰ ਕਰ ਦੇਵੇਗਾ, ਕਿਉਂਕਿ ਗੁਰਮੁਖ ਰੋਮ ਰੋਮ ਹਰ ਧਿਆਵੇ। ਐਸੇ ਮਹਾਂਪੁਰਸ਼ ਇੱਕ ਵਾਰ ਵਾਹਿਗੁਰੂ ਕਹਿ ਦੇਣ ਤਾਂ 7 ਕਰੋੜ ਰੋਮ ਵਿੱਚੋਂ ਆਵਾਜ਼ ਆਉਂਦੀ ਹੈ, ਤੇ ਫਿਰ ਸਾਡੀਆਂ ਕਿੰਨੀਆਂ ਮਾਲਾ ਫਿਰ ਜਾਣਗੀਆਂ ਜੋ ਸੱਤ ਬਚਨ ਕਰਕੇ ਫਿਰ ਤੋਂ ਪਹਿਲਾਂ ਵਾਂਗ ਕੀਰਤਨ ਦੀ ਹਾਜ਼ਰੀ ਜ਼ੋਰ ਸ਼ੋਰ ਨਾਲ ਭਰਨੀ ਸ਼ੁਰੂ ਕਰ ਦਿੱਤੀ। ਸੋ ਕਹਿਣ ਤੋਂ ਭਾਵ ਹੈ ਕਿ ਕੀਰਤਨ ਨਿਰਮੋਲਕ ਹੀਰਾ ਹੈ, ਜਿਸ ਨੂੰ ਵਾਹਿਗੁਰੂ ਬਖਸ਼ ਕਰ ਦੇਵੇ ਤੇ ਉਹ ਉਸ ਦੀ ਕਦਰ ਨਾ ਕਰੇ ਤਾਂ ਇਸ ਤਰ੍ਹਾਂ ਹੈ ਕਿ ਜਿਵੇਂ ਅੱਖਾਂ ਦੀ ਕਦਰ ਕਿਸੇ ਅੰਨ੍ਹੇ ਨੂੰ ਹੁੰਦੀ ਹੈ ਜਿਸ ਨੂੰ ਅੱਖਾਂ ਨਹੀਂ ਮਿਲੀਆਂ, ਕੰਨਾਂ ਦੀ ਕਦਰ ਕਿਸੇ ਬੋਲੇ ਨੂੰ ਹੈ, ਜ਼ੁਬਾਨ ਦੀ ਕਦਰ ਕਿਸੇ ਗੂੰਗੇ ਨੂੰ ਹੈ। ਭਾਵ ਕਿ ਜਿਸ ਨੂੰ ਕੋਈ ਚੀਜ਼ ਨਾ ਮਿਲੀ ਹੋਵੇ, ਉਸ ਨੂੰ ਉਸ ਦੀ ਕਦਰ ਹੁੰਦੀ ਹੈ। ਇਸੇ ਤਰ੍ਹਾਂ ਕਈ ਐਸੇ ਹਨ ਜੋ ਵਿਚਾਰੇ ਤਰਸਦੇ ਹਨ ਕੀਰਤਨ ਦੀ ਦਾਤ ਨੂੰ। ਕਈ ਵਿਚਾਰਿਆਂ ਦੀਆਂ ਆਵਾਜ਼ਾਂ ਬੇਸੁਰੀਆਂ, ਕਈਆਂ ਨੂੰ ਸੁਰ ਤਾਲ ਦਾ ਗਿਆਨ ਨਹੀਂ ਮਿਲਿਆ, ਉਹ ਵਿਚਾਰੇ ਰੋਂਦੇ ਹਨ ਕੀਰਤਨ ਕਰਨ ਨੂੰ, ਤੇ ਜਿਨ੍ਹਾਂ ਨੂੰ ਮਿਲਿਆ ਉਹਨਾਂ ਨੇ ਕਦਰ ਨਾ ਜਾਣੀ ਤਾਂ ਮਾੜੇ ਭਾਗਾਂ ਦੀ ਨਿਸ਼ਾਨੀ ਹੈ। ਸੋ ਇਸ ਕੀਰਤਨ ਨਿਰਮੋਲਕ ਹੀਰੇ ਨੂੰ ਜਿੰਨਾ ਕੁ ਸੰਤ ਸੁਜਾਨ ਸਿੰਘ ਜੀ ਨੇ ਸੰਭਾਲਿਆ, ਉਹ ਦੁਨੀਆ ਉੱਪਰ ਇੱਕ ਮਿਸਾਲ ਬਣ ਕੇ ਰਹਿ ਗਿਆ। ਅਗਰ ਸੰਤ ਸੁਜਾਨ ਸਿੰਘ ਜੀ ਭੋਰੇ ਵਿੱਚ ਵੜ ਜਾਂਦੇ, ਤਪੱਸਿਆ ਕਰਦੇ, ਸਿਲੇ ਕੱਢਦੇ, ਉਸ ਨਾਲ ਕੀ ਹੁੰਦਾ? ਉਹ ਆਪ ਤਰ ਜਾਂਦੇ, ਇਸ ਵਿੱਚ ਕੀ ਵਡਿਆਈ ਸੀ? ਪਰ ਜੋ ਉਹਨਾਂ ਨੇ ਇਹ ਨਿਰੰਕਾਰ ਦੀ ਦਿੱਤੀ ਦਾਤ ਕੀਰਤਨ ਨਾਲ ਲੱਖਾਂ ਦੁਨੀਆਂ ਨੂੰ ਤਾਰ ਦਿੱਤਾ, ਸਿਰਫ ਤਾਰ ਨਹੀਂ ਦਿੱਤਾ, ਤਾਰ ਰਹੇ ਹਨ। ਗੁਰਮੁਖ ਪਿਆਰਿਓ, ਇਹ ਗੱਲ ਸੱਚ ਕਰਕੇ ਮੰਨਿਓ ਕਿ ਅੱਜ ਵੀ ਇੱਕ ਨਹੀਂ, ਅਨੇਕਾਂ ਗੁਰਮੁਖ ਐਸੇ ਹਨ ਜੋ ਇਹ ਗੱਲ ਕਹਿੰਦੇ ਸੁਣੇ ਹਨ ਕਿ ਸਾਡਾ ਦੁਨੀਆ ਤੇ ਜਿਉਣਾ ਤਾਂ ਮਨੋਰਥ ਹੀ ਸੰਤ ਮਹਾਰਾਜ ਸੰਤ ਸੁਜਾਨ ਸਿੰਘ ਜੀ ਦਾ ਕੀਰਤਨ ਸੁਣਨਾ ਹੈ, ਵਰਨਾ ਜੇ ਸਾਡੀ ਆਜ਼ਾਤੀ ਵਿੱਚ ਇਹ ਕੀਰਤਨ ਸਾਨੂੰ ਨਾ ਮਿਲਦਾ ਤਾਂ ਅਸੀਂ ਪਤਾ ਨਹੀਂ ਕਦੋਂ ਦੇ ਮਰ ਗਏ ਹੁੰਦੇ। ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਹਿੰਦੁਸਤਾਨ ਵਿੱਚ ਐਤਵਾਰ ਨੂੰ ਇੱਕ ਟੀਵੀ ਸੀਰੀਅਲ ਰਮਾਇਣ ਫਿਰ ਮਹਾਭਾਰਤ, ਜੋ ਕਿ ਤਕਰੀਬਨ 9 ਤੋਂ 10 ਵਜੇ ਤੱਕ ਚੱਲਦਾ ਸੀ ਅਤੇ ਉਦੋਂ ਲੋਕਾਂ ਦਾ ਬਹੁਤ ਝੁਕਾਅ ਸੀ ਇਹ ਸੀਰੀਅਲ ਦੇਖਣ ਦਾ, ਦੁਨੀਆ ਕਮਲੀ ਹੋਈ ਫਿਰਦੀ ਸੀ। ਪਰ ਗੁਰਮੁਖੋ, ਸੱਚ ਕਰਕੇ ਜਾਣਿਓ, ਜੋ ਮਹਾਰਾਜ ਜੀ ਦਾ ਕੀਰਤਨ ਸੁਣਨ ਵਾਲੇ ਸਨ, ਉਹ ਕੀਰਤਨ ਵੀ 9 ਤੋਂ 10 ਐਤਵਾਰ ਹੁੰਦਾ ਸੀ, ਉੱਥੇ ਹੀ ਪਹੁੰਚਦੇ ਸਨ। ਉਹਨਾਂ ਉੱਪਰ ਇਹਨਾਂ ਸੀਰੀਅਲਾਂ ਦਾ ਕੋਈ ਅਸਰ ਨਹੀਂ ਹੋਇਆ। ਇਹ ਇੱਕ ਗੁਰੂ ਨਾਨਕ ਦੀ ਕਿਰਪਾ ਦੀ ਨਿਸ਼ਾਨੀ ਹੈ। ਆਪ ਸਾਰੇ ਜਾਣਦੇ ਹੋ ਕਿ ਮਹਾਰਾਜ ਜੀ ਨੇ 31 ਦਸੰਬਰ ਰਾਤ 12:15 ਵਜੇ ਸਰੀਰ ਛੱਡਿਆ ਸੀ, ਜਿਸ ਕਾਰਨ ਹਰ ਸਾਲ ਇਹ ਬਰਸੀ ਜੋ ਕਿ 10-12 ਦਿਨ ਲਗਾਤਾਰ ਮਨਾਈ ਜਾਂਦੀ ਹੈ। ਲੇਕਿਨ 31 ਤਰੀਕ ਰਾਤ ਨੂੰ ਜੋ 11 ਤੋਂ ਲੈ ਕੇ 12:15 ਵਜੇ ਤੱਕ ਮਹਾਰਾਜ ਜੀ ਦੀ ਜੋ ਹਰ ਸਾਲ ਇੱਕੋ ਕੈਸਟ ਕਰੀਬ ਕਬੀਰ ਕਸੌਟੀ ਰਾਮ ਕੀ ਹੀ ਲੱਗਦੀ ਹੈ ਤੇ ਉਸ ਵਿੱਚ ਜੋ ਆਨੰਦ ਹੈ ਉਹ ਤਾਂ ਸੁਣ ਕੇ ਹੀ ਅਨੁਭਵ ਹੋ ਸਕਦਾ ਹੈ। ਔਰ ਸੁਣਨ ਵਾਲੀਆਂ ਸੰਗਤਾਂ ਜੋ ਲਗਾਤਾਰ 33 ਸਾਲ ਤੋਂ ਸੁਣ ਰਹੀਆਂ ਹਨ, ਉਹ ਕਿੰਨੇ ਪਿਆਰ ਨਾਲ ਸੁਣਦੀਆਂ ਹਨ।
ਜਦੋਂ ਕਿ ਤੁਸੀਂ ਜਾਣਦੇ ਹੋ ਕਿ 31 ਦਸੰਬਰ ਦੀ ਰਾਤ ਦੇ ਸਮੇਂ ਕਿੰਨੇ ਟੀਵੀ ਸੀਰੀਅਲਾਂ ਦਾ ਪ੍ਰਭਾਵ ਹੈ ਔਰ ਕਿੰਨੇ ਤਰ੍ਹਾਂ ਦੇ ਪ੍ਰੋਗਰਾਮ ਉਸ ਸਮੇਂ ਚੱਲਦੇ ਹਨ। ਪਰ ਧੰਨ ਉਹ ਦਿੱਲੀ ਦੀਆਂ ਪ੍ਰੇਮ ਵਾਲੀਆਂ ਸੰਗਤਾਂ ਜੋ ਇਹ ਕਲਯੁਗ ਦੇ ਸੁਹਾਵੇਂ ਬਾਗ ਨੂੰ ਲੱਤ ਮਾਰ ਕੇ ਗੁਰੂ ਨਾਨਕ ਦੇ ਦਰਬਾਰ ਆ ਜੁੜਦੀਆਂ ਹਨ। ਇਹ ਸਭ ਕਿਰਪਾ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਹੈ, ਜਿਨ੍ਹਾਂ ਨੇ ਆਪਣੀ ਬਖਸ਼ਿਸ਼ ਦੀ ਵਰਖਾ ਦਿੱਲੀ ਦੀਆਂ ਸੰਗਤਾਂ ਉੱਪਰ ਸੰਤ ਸੁਜਾਨ ਸਿੰਘ ਜੀ ਰਾਹੀਂ ਵਰਸਾਈ ਅਤੇ ਵਰਸਾ ਰਹੇ ਹਨ। ਇਸ ਲਈ ਇਸ ਪੁਸਤਕ ਨੂੰ ਜੇ ਆਨੰਦ ਸੁਜਾਨ ਵਰਖਾ ਦਾ ਵੀ ਨਾਮ ਦੇ ਦਿੱਤਾ ਜਾਏ ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।